ਮੈਂ ਕਿਹਾ ਸੀ ਬਾਹਰਲੇ ਮੁਲਕਾਂ ਚੋਂ ਕੰਮ ਕਰਨ ਇੱਧਰ ਆਉਣਗੇ, ਉਦੋਂ ਮਜ਼ਾਕ ਸਮਝਦੇ ਸੀ ਇਹਨੂੰ। ਹੋ ਗਈ ਨਾ ਰਿਵਰਸ ਮਾਈਗ੍ਰੇਸ਼ਨ ਸ਼ੁਰੂ, ਲੱਗੇ ਨਾ ਹੁਣ ਇੱਥੇ। ਹੁਣ ਹਰ ਰੋਜ਼ ਮੇਰੇ ਕੋਲ ਐਨ ਆਰ ਆਈ ਦੇ ਫੋਨ ਆਉਂਦੇ ਨੇ, ਅਸੀਂ ਇੱਥੇ ਆਉਣਾ ਜੀ ਵਾਪਸ। ਹਰ ਰੋਜ਼ ਮੇਰੇ ਕੋਲ ਐਨ ਆਰ ਆਈ ਦੇ ਮੈਸੇਜ ਆਉਂਦੇ ਨੇ ਕਿ ਜੀ ਇੱਕ ਐਨ ਆਰ ਆਈ ਹੈ, ਉਹ ਆਪਣਾ ਘਰ, ਫਰਨਿਸ਼ਡ ਘਰ ਆਮ ਆਦਮੀ ਕਲੀਨਿਕ ਬਣਾਉਣ ਵਾਸਤੇ, ਅੱਜ ਹੀ ਆਇਆ ਮੈਨੂੰ ਮੈਸੇਜ, ਆਮ ਆਦਮੀ ਕਲੀਨਿਕ ਬਣਾਉਣ ਵਾਸਤੇ ਡੋਨੇਟ ਕਰਨਾ ਚਾਹੁੰਦਾ ਹੈ। ਪੰਜਾਬ 'ਚ ਜਿੱਥੇ ਵੀ ਮਰਜ਼ੀ ਉਹਨਾਂ ਨੂੰ ਤੁਸੀਂ ਮਿਲ ਲਓ ਫੰਕਸ਼ਨ ਤੇ, ਉਹਨੇ ਚਾਬੀਆਂ ਦੇਣੀਆਂ ਨੇ ਜੀ ਤੇ ਉੱਥੇ ਆਮ ਆਦਮੀ ਕਲੀਨਿਕ ਖੋਲ ਦਿਓ। ਅਗਲੇ ਕੁਝ ਦਿਨਾਂ ਤੱਕ ਉਹਨੇ ਚਲੇ ਜਾਣਾ। ਮੈਂ ਕਿਹਾ ਵੀ ਕੱਲ ਨੂੰ ਬੁਲਾ ਲੈਂਦੇ ਆਪਾਂ, ਕਿਉਂਕਿ ਬਹੁਤ ਸਾਰੇ ਲੋਕ ਪਏ ਆ ਜੀ ਪੰਜਾਬੀ ਜਿਹੜੇ ਪੂਰੀ ਦੁਨੀਆ ਜਾ ਕੇ ਕਾਮਯਾਬ ਹੋ ਗਏ, ਪਰ ਇੱਕੋ ਹੀ ਤਮੰਨਾ ਰਹਿ ਗਈ ਕਿ ਆਪਦੇ ਪੇਕਿਆਂ ਵਾਸਤੇ ਕੁਝ ਕਰੀਏ, ਪੰਜਾਬ ਵਾਸਤੇ ਕੁਝ ਕਰ ਦਈਏ।